ਧੰਮੀ। ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਲੋਕ ਦੇ ਅੰਦਰ ਸਾਡੇ ਸਰੀਰ ਦੀ ਬਾਤ ਕੀਤੀ ਹੈ, ਸਾਡੇ ਸਰੀਰ ਦੇ ਬਾਬਤ ਗੱਲ ਕੀਤੀ ਹੈ। ਸਭ ਕਹਿੰਦੇ ਨੇ ਜਿਹੜਾ ਬੰਦਾ ਉਦੋਸਾਹੀ ਹੁੰਦਾ ਹੈ, ਉਦੋਸਾਹੀ ਦਾ ਮਤਲਬ ਹੈ ਉਦਮ ਕਰਨ ਵਾਲਾ। ਸੰਸਾਰ ਦੇ ਅੰਦਰ ਕੋਈ ਵੀ ਮਨੁੱਖ ਜਿਹੜਾ ਉਦਮ ਕਰਨ ਵਾਲਾ ਹੈ, ਉਸ ਉਦਮ ਕਰਨ ਵਾਲੇ ਦੀ ਕਿਆ ਨਿਸ਼ਾਨੀ, ਕੀ ਨਿਸ਼ਾਨੀ ਹੈ? ਬਾਣੀ ਨੇ ਹਰ ਜੀਵ ਨੂੰ ਉਦਮੀ ਬਣਾਇਆ ਹੈ। ਸਵੇਰ ਹੁੰਦੀ ਹੈ, ਕਾਦਰ ਨੇ ਕੁਦਰਤ ਦੇ ਅੰਦਰ ਜਿੰਨੇ ਜੀ ਪੈਦਾ ਕੀਤੇ ਨੇ, ਸਾਰੇ ਜੀ ਆਪੋ ਆਪਣੇ ਉਦਰ ਦੀ ਪੂਰਤੀ ਲਈ ਉਦਮ ਕਰਦੇ ਨੇ। ਭਾਵੇਂ ਉਹ ਜੀਵ ਹਵਾ ਵਿੱਚ ਉੱਡਣ ਵਾਲੇ ਪਰਿੰਦੇ ਨੇ, ਭਾਵੇਂ ਉਹ ਪਸ਼ੂ ਨੇ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਮਨੁੱਖ ਵੀ ਆਪਣੇ ਉਦਰ ਦੀ ਪੂਰਤੀ ਲਈ ਉਦਮ ਕਰਦਾ ਹੈ। ਤੇ ਉਦਮੀ ਬੰਦੇ ਦੀ ਨਿਸ਼ਾਨੀ ਕੀ ਹੈ? ਸਤਿਗੁਰ ਕਹਿੰਦੇ ਨੇ ਉਦੋਸਾਹੈ ਕਿਆ ਨਿਸ਼ਾਨੀ। ਉਦਮੀ ਬੰਦੇ ਦੀ ਨਿਸ਼ਾਨੀ ਕੀ ਹੈ? ਸਤਿਗੁਰ ਕਹਿੰਦੇ ਨੇ ਤੋਟ ਨਾ ਆਵੇ ਅੰਨੀ। ਅੰਨੀ ਦਾ ਮਤਲਬ ਅੰਨ ਹੈ, ਅੰਨੀ ਨਹੀਂ ਬੋਲਣਾ ਇਹਨੂੰ, ਉਹ ਸ਼ਬਦ ਹੋ ਜਾਏਗਾ ਫਿਰ ਅੱਖਾਂ ਤੋਂ ਹੀਣਾ। ਜਿਹਨੂੰ ਦਿਸਦਾ ਨਾ ਹੋਵੇ ਉਹਦੇ ਲਈ ਸੰਸਾਰ ਵਿੱਚ ਸ਼ਬਦ ਵਰਤਿਆ ਜਾਂਦਾ ਹੈ ਅੰਨਾ। ਇੱਥੇ ਸ਼ਬਦ ਹੈ ਅੰਨੀ, ਅੰਨ। ਸਾਹਿਬ ਕਹਿੰਦੇ ਨੇ ਉਹਦੇ ਘਰ ਦੇ ਵਿੱਚ ਅੰਨ ਦੀ ਕਦੇ ਤੋਟ ਨਹੀਂ ਆਉਂਦੀ। ਜਿਹੜਾ ਉਦਮ ਕਰਨ ਵਾਲਾ ਬੰਦਾ ਹੋਵੇ, ਉਹਦੇ ਘਰ ਵਿੱਚ ਸਾਹਿਬ ਕਹਿੰਦੇ ਨੇ ਕਦੇ ਅੰਨ ਦੀ ਤੋਟ ਨਹੀਂ ਆਉਂਦੀ। ਹਾਂ, ਜਿਹਨੇ ਉਦਮ ਨਹੀਂ ਕਰਨਾ ਉਹਨੂੰ ਆਪਣੇ ਜੀਵਨ ਦੇ ਪ੍ਰਤੀ ਬਹੁਤ ਸ਼ਿਕਾਇਤਾਂ ਹੁੰਦੀਆਂ ਨੇ। ਉਦਮੀ ਬੰਦਾ ਭਾਵੇਂ ਕੋਈ ਵੀ ਹੈ ਸਮਾਜ ਦੇ ਅੰਦਰ, ਭਾਵੇਂ ਕੋਈ ਛੋਟੇ ਤੋਂ ਛੋਟਾ ਕੰਮ ਕਰਨ ਵਾਲਾ ਹੀ ਕਿਉਂ ਨਾ ਹੋਵੇ।
ਭਾਵੇਂ ਕੋਈ ਬਿਲਕੁਲ ਜਿਹਨੂੰ ਅਸੀਂ ਨੀਵੇਂ ਦਰਜੇ ਦਾ ਕੰਮ ਕਹਿੰਦੇ ਆ, ਕੋਈ ਬਿਲਕੁਲ ਮਾੜਾ ਜਿਹਾ ਕੰਮ ਕਰਨ ਵਾਲਾ ਹੀ ਕਿਉਂ ਨਾ ਹੋਵੇ, ਜਿਹੜਾ ਉਦਮੀ ਬੰਦਾ ਹੈ ਉਹਦੀ ਨਿਸ਼ਾਨੀ ਹੈ ਵੀ ਉਹਦੇ ਘਰ ਵਿੱਚ ਅੰਨ ਦੀ ਤੇ ਤੋਟ ਨਹੀਂ ਆਉਂਦੀ, ਖਾਣ ਪੀਣ ਦੇ ਪਦਾਰਥਾਂ ਦੀ ਤੋਟ ਨਹੀਂ ਆਉਂਦੀ। ਫਿਰ ਪਾਤਸ਼ਾਹ ਕਹਿੰਦੇ ਨੇ ਉਦੋਸੀ ਘਰੇ ਹੀ ਵੁਠੀ। ਉਦੋਸਾਹੈ ਪਹਿਲੀ ਪੰਕਤੀ ਵਿੱਚ ਹੈ, ਦੂਜੀ ਵਿੱਚ ਹੈ ਉਦੋਸੀ। ਉਦੋਸੀ ਦਾ ਮਤਲਬ ਹੈ ਉਦਾਸੀ, ਉਪਰਾਮਤਾ। ਹੁਣ ਪਾਤਸ਼ਾਹ ਕਹਿੰਦੇ ਨੇ ਇਹਦੇ ਘਰ ਵਿੱਚ ਅੰਨ ਦੀ ਤੇ ਤੋਟ ਨਹੀਂ, ਪਦਾਰਥਾਂ ਦੀ ਕੋਈ ਕਮੀ ਨਹੀਂ ਉਹਦੇ ਘਰ ਵਿੱਚ, ਜਿੰਦੇ ਘਰ ਵਿੱਚ ਉਦਮ ਹੈ। ਉਦਮੀ ਬੰਦਾ ਜੀਵਨ ਦੀ ਹਰ ਜ਼ਰੂਰਤ ਦੀ ਸ਼ੈ ਆਪਣੇ ਘਰ ਵਿੱਚ ਮੁਹੱਈਆ ਕਰਾ ਲੈਂਦਾ ਹੈ, ਹਰ ਚੀਜ਼। ਪਰ ਪਾਤਸ਼ਾਹ ਕਹਿੰਦੇ ਨੇ ਇਹਦੇ ਨਾਲ ਹੋਇਆ ਕਿ ਉਦੋਸੀ ਘਰੇ ਹੀ ਵੁਠੀ। ਵੁਠੀ ਦਾ ਮਤਲਬ ਹੁੰਦਾ ਵਸਣਾ, ਰਹਿਣਾ। ਪਾਤਸ਼ਾਹ ਕਹਿੰਦੇ ਨੇ ਉਹ ਆਪਣੇ ਘਰ ਤੋਂ ਉਪਰਾਮ ਹੋ ਜਾਂਦਾ ਹੈ। ਉਪਰਾਮ ਉਦਾਸੀਨ ਹੋ ਜਾਣਾ। ਜਿਹੜੇ ਆ ਇੱਕ ਫਿਰਕਾ ਹੈ ਧਰਮ ਦੀ ਦੁਨੀਆ ਦੇ ਵਿੱਚ ਜਿਨ੍ਹਾਂ ਨੂੰ ਉਦਾਸੀ ਆਖਿਆ ਜਾਂਦਾ ਹੈ ਜਾਂ ਉਦਾਸੀਨ ਸੰਪਰਦਾ ਕਿਹਾ ਜਾਂਦਾ ਹੈ। ਉਹ ਕੀ ਹੁੰਦੇ ਨੇ? ਉਹ ਘਰ ਤੋਂ, ਪਰਿਵਾਰ ਤੋਂ ਆਪਣੇ ਆਪ ਨੂੰ ਤੋੜ ਲੈਂਦੇ ਨੇ। ਉਹ ਉਹਨਾਂ ਦਾ ਮੰਨਣਾ ਇਹ ਹੈ ਵੀ ਪਰਿਵਾਰ ਵਿੱਚ ਰਹਿ ਕੇ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਦੋਂ ਅਸੀਂ ਇਹ ਸ਼ਬਦ ਵਰਤਨੇ ਆ ਨਾ, ਮੈਂ ਪਿਛਲੇ ਦੀਵਾਨ ਵਿੱਚ ਵੀ ਬੇਨਤੀ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਦਾਸੀਆਂ ਕੀਤੀਆਂ। ਅਸੀਂ ਇਹ ਸ਼ਬਦ ਕਹਿੰਦੇ ਆ ਨਾ, ਚਾਰ ਉਦਾਸੀਆਂ ਬਾਬੇ ਨਾਨਕ ਜੀ ਨੇ ਕੀਤੀਆਂ, ਜਿਨ੍ਹਾਂ ਨੂੰ ਬਾਅਦ ਵਿੱਚ ਹੁਣ ਆਪਾਂ ਪ੍ਰਚਾਰ ਫੇਰੀ ਕਹਿੰਦੇ ਆ। ਉਦਾਸੀ ਸ਼ਬਦ ਉਦਾਸ ਮਤ ਤੋਂ ਹੀ ਨਿਕਲਿਆ ਹੋਇਆ ਸ਼ਬਦ ਹੈ, ਕਿਉਂਕਿ ਜਿਨ੍ਹਾਂ ਨਾਲ ਬਾਬੇ ਨਾਨਕ ਨੇ ਸਭ ਤੋਂ ਜ਼ਿਆਦਾ ਰਾਬਤਾ ਕੀਤਾ ਆਪਣੇ ਜੀਵਨ ਵਿੱਚ, ਉਹੀ ਲੋਕ ਸਨ ਜਿਹੜੇ ਹੈ ਤੇ ਦੁਨੀਆ ਦੀ ਨਿਗਾਹ ਵਿੱਚ ਧਰਮੀ ਸਨ, ਪਰ ਉਹ ਪਰਿਵਾਰ ਨੂੰ, ਸਮਾਜ ਨੂੰ ਛੱਡ ਕੇ ਉਪਰਾਮ ਹੋ ਗਏ। ਉਹਨਾਂ ਨੇ ਆਖਿਆ ਵੀ ਪਰਿਵਾਰ ਵਿੱਚ ਰਹਿ ਕੇ, ਸਮਾਜ ਵਿੱਚ ਰਹਿ ਕੇ ਰੱਬ ਨਾਲ ਨਹੀਂ ਜੁੜਿਆ ਜਾ ਸਕਦਾ। ਜਿਹਨੇ ਰੱਬ ਨਾਲ ਜੁੜਨਾ ਉਹਨੂੰ ਪਰਿਵਾਰ, ਉਹਨੂੰ ਸੰਸਾਰ, ਉਹਨੂੰ ਜਗਤ ਦੇ ਜੀਵਾਂ ਦੇ ਕਾਰਜਾਂ ਦਾ ਤਿਆਗ ਕਰਨਾ ਪੈਣਾ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੀ ਬਚਨ ਆਖੇ ਨੇ। ਸਾਹਿਬ ਕਹਿੰਦੇ ਨੇ ਜਿਹੜਾ ਉਦਮੀ ਬੰਦਾ ਹੈ ਉਹਦੇ ਘਰ ਵਿੱਚ ਅੰਨ ਪਦਾਰਥਾਂ ਦੀ ਤੋਟ ਕਦੇ ਨਹੀਂ ਆਉਂਦੀ, ਪਰ ਉਹ ਬੰਦਾ ਆਪਣੇ ਹਿਰਦੇ ਘਰ ਵਿੱਚ ਇੰਨਾ ਕੁ ਉਪਰਾਮ ਹੋ ਜਾਂਦਾ ਹੈ। ਉਦੋਸੀ ਘਰੇ ਹੀ ਵੁਠੀ ਕੁੜਈ ਰੰਨੀ ਧੰਮੀ। ਇਹ ਤਿੰਨ ਸ਼ਬਦ ਸਮਝਣਾ। ਕੂੜਈ ਦਾ ਮਤਲਬ ਹੁੰਦਾ ਕੂੜਾ, ਝੂਠ। ਬਾਣੀ ਦੇ ਅੰਦਰ ਬੜੀ ਵਾਰੀ ਇਹ ਸ਼ਬਦ ਵਰਤਿਆ ਗਿਆ। ਕੂੜਈ ਕੂੜੇ, ਝੂਠੇ। ਰੰਨੀ, ਰੰਨੀ ਦਾ ਮਤਲਬ ਹੈ ਰੰਨਾ।
ਰਨ ਸ਼ਬਦ ਬਾਣੀ ਵਿੱਚ ਸਤਿਗੁਰ ਨੇ ਔਰਤ ਲਈ ਵੀ ਵਰਤਿਆ। ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸਯਾਦ। ਇਹ ਕੋਈ ਮਾੜਾ ਸ਼ਬਦ ਨਹੀਂ ਹੈ। ਆਮ ਲੋਕ ਪੰਜਾਬੀ ਦੇ ਅੰਦਰ, ਪੰਜਾਬ ਦੀ ਧਰਤੀ ਤੇ ਪੁਰਾਤਨ ਸਮੇਂ ਤੋਂ ਇਹ ਸ਼ਬਦ ਵਰਤਦੇ ਨੇ, ਪਰ ਇਹਦੀ ਸੈਂਸ ਕਿਸੇ ਜਗ੍ਹਾ ਤੇ ਬੰਦਾ ਦੂਜੇ ਪਾਸੇ ਲੈ ਕੇ ਚਲਾ ਜਾਂਦਾ ਹੈ, ਕਿਉਂਕਿ ਸ਼ਬਦ ਉਹੀ ਹੁੰਦੇ ਨੇ, ਪਰ ਉਹਨਾਂ ਨੂੰ ਤੁਸੀਂ ਜਿਸ ਸੈਂਸ ਵਿੱਚ ਵਰਤਦੇ ਹੋ ਉਹ ਉਸ ਮੁਤਾਬਕ ਉਹਦੇ ਭਾਵ ਬਦਲ ਜਾਂਦੇ ਹੁੰਦੇ ਨੇ। ਸਤਿਗੁਰ ਪਾਤਸ਼ਾਹ ਜੀ ਨੇ ਸ਼ਬਦ ਵਰਤਿਆ, ਸਾਹਿਬ ਕਹਿੰਦੇ ਨੇ ਕੁੜੀ ਰੰਨੀ ਧੰਮੀ। ਧੰਮੀ ਦਾ ਮਤਲਬ ਹੈ ਧਮੱਕੜ, ਰੋਲਾ, ਜਿਹਨੂੰ ਆਪਾਂ ਆਮ ਪੰਜਾਬੀ ਚ ਕਹਿ ਦਿੰਨੇ ਆ ਵੀ ਖੁਰਦੂ ਮਚਾਣਾ, ਵੀ ਕੋਈ ਬੱਚਾ ਘਰ ਵਿੱਚ ਬੈਠਦਾ ਨਾ ਹੋਵੇ ਨਾ, ਇੱਧਰ ਉੱਧਰ ਭੱਜਦਾ ਹੋਵੇ ਤੇ ਉਹਨੂੰ ਆਪਾਂ ਕਹਿੰਦੇ ਕੀ ਖੁਰਦੂ ਚਾਇਆ, ਵੀ ਜਿਹੜਾ ਟਿਕੇ ਨਾ, ਬੈਠੇ ਨਾ। ਸਤਿਗੁਰ ਕਹਿੰਦੇ ਨੇ ਉਹ ਬੰਦਾ ਜਿਹੜਾ ਉਦਮ ਕਰ ਰਿਹਾ, ਉਹਦੇ ਘਰ ਵਿੱਚ ਅੰਨ ਦੀ ਕਮੀ ਨਹੀਂ, ਪਰ ਉਹ ਆਪਣੇ ਹਿਰਦੇ ਘਰ ਵਿੱਚ ਇੰਨਾ ਉਪਰਾਮ ਹੋ ਜਾਂਦਾ, ਇੰਨਾ ਉਦਾਸੀਨ ਹੋ ਜਾਂਦਾ ਕਿ ਸਤਿਗੁਰ ਕਹਿੰਦੇ ਨੇ ਜਿਹੜੀਆਂ ਉਹਦੀਆਂ ਰੰਨਾਂ ਨੇ, ਹੁਣ ਧਿਆਨ ਦੇਣਾ, ਜਿਹੜੀਆਂ ਉਹਦੀਆਂ ਰੰਨਾਂ, ਰੰਨਾਂ ਦਾ ਮਤਲਬ ਇੱਥੇ ਬਾਹਰ ਮੁਖੀ ਔਰਤ ਨਹੀਂ ਹੈ, ਸਰੀਰ ਦੀ ਗੱਲ ਹੋ ਰਹੀ ਹੈ। ਜਿਹੜੀਆਂ ਉਹਦੀਆਂ ਸਰੀਰ ਦੀਆਂ ਰੰਨਾਂ ਨੇ, ਸਭ ਕਹਿੰਦੇ ਨੇ ਉਹਦੇ ਅੰਦਰ ਹੀ ਰੋਲਾ ਪਾਉਂਦੀਆਂ ਨੇ, ਉਹ ਉਹਦੇ ਅੰਦਰ ਟਿਕਦੀਆਂ ਨਹੀਂ। ਕਿਹੜੀਆਂ ਰੰਨਾਂ? ਪਾਤਸ਼ਾਹ ਕਹਿੰਦੇ ਨੇ ਸੱਤੀ ਰੰਨੀ, ਉਹ ਸੱਤ ਨੇ, ਉਹਨਾਂ ਦੀ ਗਿਣਤੀ ਸੱਤ ਹੈ। ਹੁਣ ਜਿਹੜੀ ਸੱਤ ਦੀ ਗਿਣਤੀ ਇੱਥੇ ਕੀਤੀ ਵਿਦਵਾਨਾਂ ਨੇ, ਉਹ ਹੈ ਦੋ ਅੱਖਾਂ, ਦੋ ਅੱਖਾਂ, ਦੋ ਕੰਨ, ਇੱਕ ਨੱਕ, ਨਾਸਕਾ ਨੂੰ ਇੱਕ ਗਿਣਿਆ, ਇੱਕ ਨੱਕ, ਇੱਕ ਮੂੰਹ ਤੇ ਇੱਕ ਜਣੇ ਇੰਦਰੀ, ਕਾਮ ਇੰਦਰੀ। ਇਹ ਜਿਹੜੀਆਂ ਸੱਤ ਨੇ, ਸਤਿਗੁਰ ਕਹਿੰਦੇ ਨੇ ਇਹ ਜਿਹੜੀਆਂ ਸੱਤੇ ਨੇ, ਸੱਤੀ ਰੰਨੀ, ਇਹ ਸੱਤ ਰੰਨਾਂ ਨੇ। ਟਿਕਦੀਆਂ ਅੱਖਾਂ, ਬੰਦਾ ਕਮਰੇ ਚੋਂ ਬੰਦ ਕਰ ਦਿਓ ਦੋ ਦਿਨ, ਨਹੀਂ ਟਿਕ ਸਕਦਾ ਆਦਮੀ। ਉਹਨੂੰ ਸੰਸਾਰ ਦੇ ਅੰਦਰ ਛੋਟਾ ਜਿਹਾ ਬੱਚਾ ਵੀ ਹੋਵੇ ਨਾ, ਉਹਨੂੰ ਵੀ ਤੁਸੀਂ ਵਿਹੜੇ ਵਿੱਚ ਬਾਹਰ ਲੈ ਕੇ ਆ ਜਾਓ ਨਾ, ਦੁਨੀਆ ਨੂੰ ਬਾਹਰ ਮੁਖੀ ਲੋਕਾਂ ਨੂੰ ਵੇਖ ਕੇ ਉਹ ਵੀ ਖੁਸ਼ ਹੁੰਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਇਹਨਾਂ ਅੱਖਾਂ ਦਾ ਸੁਭਾਅ ਐਸਾ ਹੈ, ਬੰਦਾ ਮਰਨ ਕਿਨਾਰੇ ਤੱਕ ਪਹੁੰਚ ਜਾਂਦਾ ਹੈ, ਪਰ ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਇਹ ਰੱਜਦੀਆਂ ਨਹੀਂ, ਜਿੰਨਾ ਮਰਜ਼ੀ ਸੰਸਾਰ ਦੇ ਅੰਦਰ ਵੇਖ ਲੈਣ। ਅੱਖਾਂ ਕਦੀ ਨਹੀਂ ਕਹਿੰਦੀਆਂ ਮੈਂ ਤ੍ਰਿਪਤ ਹੋ ਗਈਆਂ, ਬਸ ਮੈਨੂੰ ਹੋਰ ਵੇਖਣ ਦੀ ਇੱਛਾ ਨਹੀਂ ਹੈਗੀ। ਧਿਆਨ ਦੇਣਾ, ਮੈਨੂੰ ਹੋਰ ਦੇਖਣ ਦੀ ਇੱਛਾ ਨਹੀਂ। ਬਾਬਾ ਫਰੀਦ ਸਾਹਿਬ ਜੀ ਦਾ ਇੱਕ ਬਚਨ ਪੜ੍ਹਦੇ ਹੋ ਨਾ ਤੁਸੀਂ, ਬਾਬਾ ਜੀ ਕਹਿੰਦੇ ਨੇ ਇਹ ਦੋਏ ਨੈਣਾ ਮਤ ਛੂਹੋ ਪਿਰ ਦੇਖਣ ਕੀ। ਬਾਬਾ ਜੀ ਕਹਿੰਦੇ ਨੇ ਵਿਕਾਰਾਂ ਨੂੰ ਕਿ ਤੁਸੀਂ ਮੇਰੇ ਪੂਰੇ ਅੰਦਰ ਨੂੰ ਖਾਲੀ ਕਰ ਦਿੱਤਾ ਹੈ।
ਮੇਰੇ ਅੰਦਰ ਦੇ ਸਾਰੇ ਸੋਮੇ ਲੁੱਟ ਲਏ ਨੇ ਤੁਸੀਂ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪੈਨੰਦਿਆਂ ਸਭ ਅੰਗ, ਧ੍ਰਿਗ ਤਿਨਾਂ ਕਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਬਾਬਾ ਜੀ ਕਹਿੰਦੇ ਨੇ ਸਾਰਾ ਸਰੀਰ ਮੇਰਾ ਇਹ ਅੰਦਰ ਦੇ ਅੰਦਰ ਦੇ ਚਸਕਿਆਂ ਨੇ, ਅੰਦਰ ਦੀ ਸਮਝ ਨੇ ਖਤਮ ਕਰ ਦਿੱਤਾ ਵਿਕਾਰਾਂ ਦੇ ਰੂਪ ਵਿੱਚ। ਪਰ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਹੇ ਮੇਰੇ ਅੱਖਾਂ ਨੂੰ ਸੰਬੋਧਨ ਕਰਕੇ, ਇਹ ਦੋਏ ਨੈਣਾ ਮਤ ਛੂਓ। ਅਜੇ ਮੈਨੂੰ ਧੁੰਦਲਾ ਧੁੰਦਲਾ ਦਿਸਦਾ। ਬਾਬਾ ਜੀ ਕਹਿੰਦੇ ਨੇ, ਪਰ ਮੇਰੇ ਇਹਨਾਂ ਅੱਖਾਂ ਨੂੰ ਨਾ ਤੁਸੀਂ, ਇਹਨਾਂ ਦੀ ਜੋਤ ਨੂੰ ਨਾ ਕੱਢੋ, ਅਜੇ ਅਜੇ ਇਹਨਾਂ ਦੀ ਜੋਤ ਅੰਦਰ ਰਹਿਣ ਦਿਓ। ਪੁੱਛਿਆ, ਬਾਬਾ ਜੀ ਹੁਣ ਕੀ ਤੁਸੀਂ ਵੇਖਣਾ ਹੈ? ਕਹਿੰਦੇ ਨੇ ਦੁਨੀਆ ਬਹੁਤ ਵੇਖ ਲਈ ਹੈ, ਪਰ ਇਹਨਾਂ ਨੇਤਰਾਂ ਦੇ ਨਾਲ ਇੱਕ ਚੀਜ਼ ਵੇਖਣ ਦੀ ਇੱਛਾ ਰਹਿ ਗਈ ਹੈ। ਕਿਹੜੀ? ਉਹ ਹੈ ਪ੍ਰਮਾਤਮਾ ਦੇ ਦਰਸ਼ਨ, ਉਹ ਹੈ ਰੱਬ ਦੇ ਦੀਦਾਰ। ਇਹ ਦੋਏ ਨੈਣਾ ਮਤ ਛੂਓ ਫਿਰ ਦੇਖਣ ਕੀ ਆਸ। ਪਰ ਇਹ ਆਸ ਸਾਰਿਆਂ ਦੇ ਅੰਦਰ ਨਹੀਂ ਪੈਦਾ ਹੁੰਦੀ। ਬੰਦਾ ਮਰਦਿਆਂ ਵੀ ਕਹਿੰਦਾ ਨਾ, ਅਜੇ ਪੁੱਤਰਾਂ ਦਾ ਤਾਂ ਵਿਆਹ ਵੇਖ ਲਿਆ, ਪੋਤਰਿਆਂ ਦਾ ਵੇਖ ਲੈਂਦਾ ਤੇ ਬੜਾ ਚੰਗਾ ਸੀ। ਇਹੀ ਹੁੰਦਾ ਨਾ, ਜੇ ਪੋਤਰਿਆਂ ਦਾ ਵੇਖ ਲਿਆ ਹੋਵੇ ਤੇ ਫਿਰ ਖਾਹਿਸ਼ ਦੋ ਦੋ ਅੱਗੇ ਚਲੀ ਜਾਂਦੀ ਹੈ, ਇਹ ਮੁੱਕਦੀ ਨਹੀਂ ਹੈਗੀ। ਇਸ ਕਰਕੇ ਸਤਿਗੁਰ ਕਹਿੰਦੇ ਨੇ ਜਿਹੜੀਆਂ ਸੱਤ ਰੰਨਾਂ ਨੇ, ਸੱਤੀ ਰੰਨੀ, ਇਹਨਾਂ ਨੇ ਕੀ ਕੀਤਾ? ਘਰੇ ਸਿਆਪਾ। ਆ ਘਰ ਦੇ ਅੰਦਰ, ਸਰੀਰ ਰੂਪੀ ਘਰ ਦੇ ਅੰਦਰ ਇਹਨਾਂ ਸਿਆਪਾ ਪਾਇਆ ਹੋਇਆ, ਕਿਉਂਕਿ ਟਿਕਦੀਆਂ ਨੇ ਨਾ। ਅੱਖਾਂ ਦੀ ਆਪਣੀ ਇੱਛਾ ਹੈ, ਕੰਨਾਂ ਦੀ ਆਪਣੀ ਹੈ। ਦੇਖੋ ਨਾ, ਗੁਰੂ ਘਰ ਵਿੱਚ ਆ ਕੇ ਵੀ ਅਸੀਂ ਪਤਾ ਬੰਦੇ ਅਸੀਂ ਤੇ ਰੋਜ਼ ਵੇਖਨੇ ਆ ਤੇ ਬੇਨਤੀਆਂ ਵੀ ਕਰਨੇ ਆ। ਅਸੀਂ ਪਤਾ ਕੀ ਕੀ ਕਿਹੜੇ ਬੰਦੇ ਨੂੰ ਲੱਭਣੇ ਆ? ਅਸੀਂ ਉਹ ਜਗ੍ਹਾ ਚੂਜ਼ ਕਰਨੇ ਆ ਜਿੱਥੇ ਸਾਡੇ ਵਰਗਾ ਕੋਈ ਦੂਜਾ ਬੈਠਾ ਹੈ। ਫਿਰ ਭਾਵੇਂ ਦਸ ਮਿੰਟ ਬੈਠੀਏ, ਭਾਵੇਂ ਪੰਦਰਾਂ ਮਿੰਟ ਬੈਠੀਏ, ਭਾਵੇਂ ਪੰਜ ਮਿੰਟ ਬੈਠੀਏ, ਅਸੀਂ ਉਨੀ ਦੇਰ ਤੱਕ ਚੁੱਪ ਨਹੀਂ ਕਰਨਾ। ਫਲਾਣੇ ਦੀ ਨੂੰਹ, ਫਲਾਣੇ ਦਾ ਘਰ, ਫਲਾਣੇ ਦੀ ਬਿਜ਼ਨਸ, ਕੀ ਚੀਜ਼ ਕੀ ਚੱਲ ਰਿਹਾ, ਆਪਣੇ ਨਾਲ ਕੋਈ ਮਤਲਬ ਨਹੀਂ। ਦੁਨੀਆ ਦੇ ਪੋਤੜੇ ਫਰੋਲਾਂਗੇ ਵੀ ਉਹਨਾਂ ਦੇ ਘਰ 'ਚ ਕੀ ਹੋ ਰਿਹਾ ਹੈ। ਆਪਣਾ ਕੋਈ ਮਤਲਬ ਨਹੀਂ ਵੀ ਜਿੱਥੇ ਆਏ ਆ ਸਮਾਂ ਕੱਢ ਕੇ ਇੱਥੇ ਕਿਉਂ ਆਏ ਆ। ਜੇ ਸਭ ਕੁਝ ਕਰਨਾ ਸੀ ਤੇ ਤੇ ਗੁਰਦੁਆਰੇ ਤੋਂ ਬਾਹਰ ਵੀ ਹੋ ਸਕਦਾ। ਇਹ ਤੇ ਸਤਿਗੁਰ ਨੇ ਮੈਂ ਬੱਧੀ ਸੱਚ ਧਰਮਸ਼ਾਲ ਹੈ, ਇਹ ਤੇ ਸਤਿਗੁਰ ਨੇ ਸਾਡੇ ਸਿੱਖਣ ਦੇ ਲਈ ਇੱਕ ਸਕੂਲ ਬਣਾਇਆ, ਧਰਮਸ਼ਾਲ ਬਣਾਈ। ਹੁਣ ਪਾਤਸ਼ਾਹ ਜੀ ਕਹਿੰਦੇ ਨੇ ਸੱਤੀ ਰੰਨੀ ਘਰੇ ਸਿਆਪਾ। ਹੁਣ ਇਹਨਾਂ ਦੇ ਸਿਆਪੇ ਅੰਦਰੋਂ ਨਹੀਂ ਖਤਮ ਹੁੰਦੇ। ਅੱਖਾਂ ਦੀ ਆਪਣੀ ਮੰਗ ਹੈ, ਕੰਨਾਂ ਦੀ ਆਪਣੀ ਮੰਗ ਹੈ, ਨੱਕ ਦੀ ਆਪਣੀ ਹੈ, ਮੂੰਹ ਦੀ ਆਪਣੀ ਹੈ। ਹੁਣ ਪਾਤਸ਼ਾਹ ਜੀ ਕਹਿੰਦੇ ਨੇ ਜਿਹੜੀ ਇੰਦਰੀਆਂ ਦੀ ਆਪਣੀ ਹੈ, ਸਾਰਿਆਂ ਦੀ ਆਪਣੀ, ਔਰ ਹਰ ਵੇਲੇ ਇਹਨਾਂ ਦਾ ਰੋਲਾ ਅੰਦਰੋਂ ਮੁੱਕਦਾ ਨਹੀਂ। ਕਿਉਂ? ਕਿਉਂ ਸਭ ਕਹਿੰਦੇ ਨੇ ਉਤਸਾਹੀ ਬੰਦਾ ਜਿਹੜਾ ਹੈ, ਜਿਹੜਾ ਉਦਮ ਕਰਨ ਵਾਲਾ ਹੈ, ਉਹ ਸਾਰਾ ਕੁਝ ਤੇ ਇਕੱਠਾ ਕਰ ਲੈਂਦਾ ਹੈ, ਪਰ ਉਹਦੇ ਆਪਣੇ ਅੰਦਰ ਇੱਕ ਐਸੀ ਉਪਰਾਮਤਾ ਉਦਾਸੀ ਬਣ ਜਾਂਦੀ ਹੈ ਕਿ ਉਹਦੇ ਆਪਣੇ ਘਰ ਦੇ ਵਿੱਚ ਦਾ ਰੋਲਾ ਖਤਮ ਨਹੀਂ ਹੁੰਦਾ।
ਇਹਨੂੰ ਇੰਜ ਸਮਝ ਲਓ ਵੀ ਬੰਦਾ ਕੋਈ ਬਾਹਰੀ ਤੌਰ ਤੇ ਬੜਾ ਸਮਰੱਥ ਹੋਵੇ, ਉਹਨੇ ਸੰਸਾਰ ਦੀਆਂ ਸਾਰੀਆਂ ਵਸਤੂਆਂ ਘਰ ਜੋੜ ਲਈਆਂ, ਹਰ ਚੀਜ਼ ਦੀ ਉਹਦੇ ਕੋਲੋਂ ਫੈਸਿਲਿਟੀ ਹੈ, ਹਰ ਚੀਜ਼ ਉਹਦੇ ਕੋਲੋਂ ਹੈ, ਪਰ ਉਹਦੇ ਆਪਣੇ ਘਰ ਦੇ ਵਿੱਚ ਦਾ ਜਿਹੜਾ ਕਲੇਸ਼ ਹੈ ਉਹ ਕਦੀ ਮੁੱਕਦਾ ਹੀ ਨਹੀਂ। ਘਰ ਵਿੱਚ ਜਿੰਨੇ ਜੀ ਨੇ ਉਹਨਾਂ ਦਾ ਕਲੇਸ਼ ਹੀ ਨਹੀਂ ਮੁੱਕਦਾ। ਚਾਰ ਜੀ ਨੇ, ਪੰਜ ਨੇ, ਛੇ ਨੇ, ਉਹ ਆਪਸ ਵਿੱਚ ਹੀ ਲੜਦੇ ਰਹਿੰਦੇ ਨੇ। ਤੇ ਇਹੋ ਜਿਹਾ ਬੰਦਾ ਘਰ ਵਿੱਚ ਸੁਖੀ ਰਹਿ ਸਕਦਾ ਜੀ? ਅਸੀਂ ਖੁਦ ਸੋਚੀਏ ਵੀ ਅਸੀਂ ਚਾਰ ਜੀ ਘਰ ਦੀ ਛੱਤ ਥੱਲੇ ਰਹਿੰਦੇ ਹੋਈਏ ਤੇ ਜਦੋਂ ਘਰ ਦੇ ਅੰਦਰ ਚਾਰੇ ਜੀ ਇਕੱਠੇ ਹੋਣ ਤੇ ਆਪਸ ਵਿੱਚ ਹੀ ਲੜਦੇ ਰਹਿਣ, ਤੇ ਜਿਹੜਾ ਘਰ ਦਾ ਓਨਰ ਹੋਏਗਾ ਨਾ, ਬਣਾਉਣ ਵਾਲਾ, ਮਿਹਨਤ ਕਰਨ ਵਾਲਾ, ਮੁਸ਼ੱਕਤ ਕਰਨ ਵਾਲਾ, ਉਹ ਜਿਵੇਂ ਘਰ ਵਿੱਚ ਐਂਟਰ ਹੋਵੇ ਤੇ ਆਂਦਿਆਂ ਨਾਲ ਹੀ ਘਰ ਦੇ ਸਿਆਪੇ ਸ਼ੁਰੂ ਹੋ ਜਾਣ, ਉਹ ਕਹਿੰਦਾ ਐਦੂੰ ਚੰਗਾ ਘਰ ਤੋਂ ਬਾਹਰ ਹੀ ਰਵਾਂ ਤੇ ਠੀਕ ਹੈ। ਉਹਨੂੰ ਘਰ ਵੀ ਖਾਣ ਨੂੰ ਪੈਂਦਾ ਹੈ। ਸਤਿਗੁਰ ਕਹਿੰਦੇ ਨੇ ਇਸੇ ਤਰ੍ਹਾਂ ਇਹ ਜਿਹੜੀਆਂ ਚੀਜ਼ਾਂ ਨੇ ਨਾ, ਸੱਤੀ ਰੰਨੀ ਘਰੇ ਸਿਆਪਾ ਰੋਵਣ ਕੂੜੀ ਕੰਮੀ, ਇਹ ਕਿਹੜਾ ਸਿਆਪਾ, ਕੀ ਰੋਣਾ ਰੋਂਦੀਆਂ ਨੇ? ਇਹਨਾਂ ਦੀ ਆਪਣੀ ਆਪਣੀ ਇੱਛਾ ਹੈ, ਆਪਣੀ ਆਪਣੀ ਆਸ ਹੈ। ਅੱਖਾਂ ਕਹਿੰਦੀਆਂ ਨੇ ਸਾਨੂੰ ਵੇਖਣ ਨੂੰ ਚਾਹੀਦਾ ਹੈ, ਕੰਨ ਕਹਿੰਦੇ ਨੇ ਸਾਨੂੰ ਸੁਣਨ ਨੂੰ ਨਿੰਦਾ ਚਾਹੀਦੀ ਹੈ, ਜੀਭਾ ਕਹਿੰਦੀ ਸਾਨੂੰ ਸੰਸਾਰ ਦੇ ਰਸ ਕਸ ਚਾਹੀਦੇ ਨੇ। ਹੁਣ ਪਾਤਸ਼ਾਹ ਕਹਿੰਦੇ ਨੇ ਇਹਨਾਂ ਦੀ ਆਪਣੀ ਅੰਦਰ ਦੀ ਜਿਹੜੀਆਂ ਖਾਹਿਸ਼ਾਂ ਨੇ, ਆਸਾਵਾਂ ਨੇ, ਉਹ ਮੁੱਕਦੀਆਂ ਹੀ ਨਹੀਂ। ਰੋਵੈਂ ਰੋਵਣ ਕੂੜੀ ਕੰਮੀ, ਕੂੜੇ ਕੰਮਾਂ ਨੂੰ, ਝੂਠੇ ਕੰਮਾਂ ਨੂੰ ਇਹ ਰੋਂਦੀਆਂ ਨੇ। ਔਰ ਪਾਤਸ਼ਾਹ ਕਹਿੰਦੇ ਨੇ ਜੋ ਲੇਵੈ ਸੋ ਦੇਵੈ ਨਾਹੀ। ਹੁਣ ਪਾਤਸ਼ਾਹ ਕਹਿੰਦੇ ਨੇ ਜੋ ਕੁਝ ਬੰਦਾ ਆਪਣੇ ਜੀਵਨ ਵਿੱਚ ਲੈਂਦਾ ਹੈ, ਲੇਵੈ ਪਰਮਾਤਮਾ ਕੋਲੋਂ ਮੰਗਦਾ ਹੈ, ਰੱਬ ਕੋਲੋਂ ਮੰਗਦਾ ਹੈ, ਲੈਂਦਾ ਹੈ। ਜੋ ਕੁਝ ਉਦਮ ਕਰਕੇ ਆਪਣੇ ਜੀਵਨ ਵਿੱਚ ਲਿਆਂਦਾ ਹੈ, ਜੋ ਲੇਵੈ ਸੋ ਦੇਵੈ ਨਾਹੀ। ਹੁਣ ਜਿਹੜੀਆਂ ਚੀਜ਼ਾਂ ਨੇ ਲਈਆਂ, ਹੁਣ ਉਹ ਦੇ ਨਹੀਂ, ਦਿੰਦਾ ਨਹੀਂ। ਸਰੀਰ ਲਿਆ ਨਾ ਰੱਬ ਜੀ ਕੋਲੋਂ, ਪਾਤਸ਼ਾਹ ਕਹਿੰਦੇ ਨੇ ਜਿੱਦਣ ਦੇਣਾ ਹੋਵੇ ਬੰਦਾ ਖੁਸ਼ੀ ਨਾਲ ਦੇ ਦਿੰਦਾ ਹੈ। ਵਸਤੂਆਂ ਦੇਣੀਆਂ ਹੀ ਬੜੀਆਂ ਔਖੀਆਂ ਨੇ, ਘਰ ਦੀਆਂ ਚੀਜ਼ਾਂ ਦੇਣੀਆਂ ਹੀ ਬੜੀਆਂ ਔਖੀਆਂ ਨੇ। ਕੋਈ ਘਰ ਦੇ ਵਿੱਚ ਛੋਟੀ ਤੋਂ ਛੋਟੀ ਚੀਜ਼ ਹੋਵੇ ਨਾ, ਮਾਫ ਕਰਨਾ, ਕਿਸੇ ਆਪਣੇ ਨੂੰ ਵੀ ਦੇਣੀ ਹੋਵੇ ਨਾ ਬੰਦੇ, ਤਾਂ ਵੀ ਬੰਦੇ ਦੀਆਂ ਤਾਹਾਂ ਨਿਕਲਦੀਆਂ ਨੇ, ਆਪਣੇ ਨੂੰ ਵੀ ਦੇਣੀ ਹੋਵੇ। ਹਾਲਾਂਕਿ ਭਾਵੇਂ ਉਹ ਚੀਜ਼ ਘਰ ਵਿੱਚ ਬੇਕਾਰ ਹੀ ਪਈ ਹੋਵੇ, ਉਹ ਕਦੀ ਯੂਜ਼ ਨਾ ਕੀਤੀ ਹੋਵੇ, ਪਰ ਉਹ ਆਪਣੇ ਨੂੰ ਵੀ ਕਿਸੇ ਨੂੰ ਦੇਣੀ ਹੋਵੇ ਬੰਦਾ ਤਾਂ ਵੀ ਰੋਂਦਾ ਤੇ ਕੁਰਲਾਂਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਿਹੜੀਆਂ ਦਾਤਾਂ ਪ੍ਰਮਾਤਮਾ ਕੋਲੋਂ ਲਈਆਂ ਨੇ, ਜੋ ਲੇਵੈ ਸੋ ਦੇਵੈ ਨਾਹੀ। ਐਸੇ ਬੰਦੇ ਦੀ ਫਿਤਰਤ ਬਣ ਜਾਂਦੀ, ਸੁਭਾਅ ਬਣ ਜਾਂਦਾ ਹੈ, ਜਿਵੇਂ ਉਹ ਲੈਂਦਾ ਹੈ ਉਵੇਂ ਦਿੰਦਾ ਨਹੀਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਕੋਲੋਂ ਨਾ ਇੱਕ ਸਿੱਖ ਆਇਆ ਹੈ, ਸਤਿਗੁਰ ਪਾਤਸ਼ਾਹ ਜੀ ਨੂੰ ਕਹਿੰਦਾ, ਦਾਤਾ ਜੀ, ਬਾਣੀ ਮੈਂ ਪੜ੍ਹਨਾ, ਯਤਨ ਵੀ ਕਰਨਾ ਬਾਣੀ ਨੂੰ ਸਮਝਣ ਦਾ, ਪਰ ਸਤਿਗੁਰ ਜੀ ਇੱਕ ਗੱਲ ਬਾਣੀ ਵਿੱਚ ਬੜੀ ਵਾਰੀ ਤੁਸੀਂ ਦ੍ਰਿੜ ਕਰਾਈ ਹੈ ਕਿ ਪ੍ਰਮਾਤਮਾ ਦੇ ਹੁਕਮ ਵਿੱਚ ਰਹਿਣਾ ਚਾਹੀਦਾ, ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਪਰਮਾਤਮਾ ਦੀ ਰਜ਼ਾ ਵਿੱਚ, ਰੱਬ ਦੀ ਰਜ਼ਾ ਵਿੱਚ ਕਿਵੇਂ ਰਹੀਏ? ਕੋਈ ਸਾਨੂੰ ਵੀ ਐਸੀਆਂ ਜੁਗਤਾਂ ਦੱਸੋ ਵੀ ਸਾਨੂੰ ਪਰਮਾਤਮਾ ਦੀ ਰਜ਼ਾ ਮਿੱਠੀ ਲੱਗੇ। ਜਿਵੇਂ ਸਤਿਗੁਰ ਜੀ ਬਾਣੀ ਵਿੱਚ ਕਹਿੰਦੇ ਨੇ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੈ। ਜਿਵੇਂ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ, ਉਲਾਹਣੋ ਮੈਂ ਕਾਹੂ ਨਾ ਦਿਓ, ਸਤਿਗੁਰ ਮੈਂ ਕਿਸੇ ਨੂੰ ਕੋਈ ਉਲਾਮਾ ਨਹੀਂ ਦਿੰਦਾ। ਮਨ ਮੀਠ ਤੁਹਾਰੋ ਕਿਉ, ਮੈਂ ਤੁਹਾਡੇ ਭਾਣੇ ਨੂੰ ਮਿੱਠਾ ਕਰਕੇ ਮੰਨ ਲਿਆ। ਜਦੋਂ ਰੱਬ ਦੇ ਭਾਣੇ ਵਿੱਚ ਰਵਾਂਗੇ ਨਾ, ਉਦੋਂ ਉਲਾਮਾ ਨਹੀਂ ਹੋਏਗਾ, ਉਦੋਂ ਰਜ਼ਾ ਹੋਏਗੀ, ਉਦੋਂ ਭਾਣਾ ਹੋਵੇਗਾ। ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਕੇ ਦੱਸੋ, ਤੇ ਦਾਤਾਰ ਪਿਤਾ ਜੀ ਨੇ ਕਿਰਪਾ ਕੀਤੀ ਉਸ ਸਿੱਖ ਨੂੰ, ਉਸ ਜਿਹਨੇ ਗੱਲ ਕੀਤੀ, ਜਿਹਨੇ ਸਵਾਲ ਕੀਤਾ, ਉਹਨੂੰ ਇੱਕ ਸਿੱਖ ਦਾ ਐਡਰੈਸ ਦੇ ਦਿੱਤਾ ਤੇ ਕਹਿ ਦਿੱਤਾ ਤੂੰ ਉਸ ਸਿੱਖ ਦੇ ਕੋਲੋਂ ਜਾ, ਧਿਆਨ ਦੇਣਾ, ਤੂੰ ਉਹਦੇ ਕੋਲੋਂ ਜਾ। ਹੁਣ ਉਹ ਸਿੱਖ ਉਹਦੇ ਕੋਲੋਂ ਗਿਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਉਸ ਗੱਲ ਦਾ ਜਵਾਬ ਦੇ ਸਕਦੇ ਨੇ, ਪਰ ਪਾਤਸ਼ਾਹ ਜੀ ਨੇ ਉਹਦੀ ਨਿਸ਼ਾ ਨੂੰ, ਉਹਦੇ ਅੰਦਰ ਦੀ ਇਸ ਸ਼ੰਕਾ ਨੂੰ ਦੂਰ ਕਰਨ ਦੇ ਲਈ, ਕਿਉਂਕਿ ਜਿੰਨੀ ਦੇਰ ਤੱਕ ਬੰਦਾ ਪ੍ਰੈਕਟੀਕਲੀ ਕਿਸੇ ਚੀਜ਼ ਵਿੱਚੋਂ ਨਾ ਨਾ ਨਿਕਲੇ, ਉਨੀ ਦੇਰ ਤੱਕ ਸਮਝ ਨਹੀਂ ਆਉਂਦੀ। ਕਿਸੇ ਚੀਜ਼ ਨੂੰ ਕਹਿਣਾ ਬੜਾ ਸੌਖਾ ਹੁੰਦਾ ਹੈ। ਜੇ ਕੋਈ ਕਿਸੇ ਚੀਜ਼ ਦੇ ਉੱਪਰ ਲੈਕਚਰ ਕਰਨਾ ਹੋਵੇ ਨਾ, ਮੈਂ ਵੀ ਕਰ ਦਿਆਂਗਾ, ਮਰਨ ਤੇ ਕਰਨਾ ਹੋਵੇ, ਜੀਣ ਤੇ ਕਰਨਾ ਹੋਵੇ, ਬੜਾ ਸੌਖਾ ਹੈ। ਪਰ ਜਦੋਂ ਬੰਦਾ ਉਹਨਾਂ ਚੀਜ਼ਾਂ ਨੂੰ ਪ੍ਰੈਕਟੀਕਲੀ ਆਪਣੇ ਜੀਵਨ ਵਿੱਚ ਹੰਢਾਉਂਦਾ ਨਾ, ਸਮਾਂ ਆਉਣ ਤੇ ਜਦੋਂ ਉਹਨਾਂ ਨੂੰ ਫੇਸ ਕਰਦਾ, ਫਿਰ ਪਤਾ ਲੱਗਦਾ ਵੀ ਇਸ ਸੰਸਾਰ ਦੇ ਅੰਦਰ ਉਸ ਚੀਜ਼ ਨੂੰ ਹੰਢਾਣਾ ਕਿੰਨਾ ਔਖਾ ਹੈ। ਬੜੇ ਪਿਆਰੇ ਬਚਨ ਕਿਸੇ ਅਦੀਬ ਨੇ ਕਹੇ ਨੇ, ਉਹ ਕਹਿੰਦਾ, ਇੱਕ ਨਾ ਦੇ ਕਰ ਪੁੱਤਰ ਨਾਲੇ ਪੋਤਰੇ, ਇੱਕ ਨਾ ਦੇ ਕਰ ਧੀਆਂ ਨਾਲੇ ਦੋਹਤਰੇ, ਇੱਕ ਨਾ ਦੇ ਕਰ ਇੱਕ ਸੋਪੀ ਜਾਏ ਮਰ ਵਜੀਦਾ, ਕੌਣ ਸਾਹਿਬ ਨੂੰ ਆਖੇ ਉਹ ਨੀ ਇੰਜ ਕਰ। ਇੱਕ ਹੋਵੇ ਤੇ ਚਲਾ ਜਾਏ, ਮੇਰੇ ਵਰਗਾ ਬੋਲ ਕੇ ਚਲਾ ਜਾਏਗਾ, ਨਹੀਂ ਭਾਣੇ ਵਿੱਚ ਰਹਿਣਾ ਚਾਹੀਦਾ, ਰਜ਼ਾ ਵਿੱਚ ਰਹਿਣਾ ਚਾਹੀਦਾ। ਪਰ ਸੱਚ ਇਹ ਹੈ, ਜਿਹੜਾ ਬੰਦਾ ਉਸ ਪ੍ਰੈਕਟੀਕਲੀ ਸਮੇਂ ਵਿੱਚੋਂ ਨਿਕਲ ਰਿਹਾ ਹੈ, ਉਹਨੂੰ ਪੁੱਛੋ ਵੀ ਉਹ ਬੰਦੇ ਦੇ ਅੰਦਰ ਕੀ ਬੀਤਦੀ ਹੈ। ਔਰ ਉਹ ਚੀਜ਼ ਉਦੋਂ ਬੰਦਾ ਸਮਝ ਸਕਦਾ ਜਦੋਂ ਆਪ ਉਸ ਅਵਸਥਾ ਦੇ ਵਿੱਚੋਂ ਨਿਕਲੇ। ਕਈ ਵਾਰੀ ਚੀਜ਼ਾਂ ਸਮਝਾਣੀਆਂ ਸ਼ਬਦੀ ਤੌਰ ਤੇ ਬੜੀਆਂ ਸੌਖੀਆਂ ਹੁੰਦੀਆਂ ਨੇ, ਪਰ ਉਹਨਾਂ ਨੂੰ ਪ੍ਰੈਕਟੀਕਲੀ ਤੌਰ ਤੇ ਜੀਵਨ ਵਿੱਚ ਕਮਾਉਣਾ ਬੜਾ ਔਖਾ ਹੁੰਦਾ ਹੈ। ਸਤਿਗੁਰ ਨੇ ਉਹਨੂੰ ਭੇਜਿਆ ਸਿੱਖ ਕੋਲੋਂ, ਇਹ ਸਿੱਖ ਗਿਆ। ਸਤਿਗੁਰ ਪਾਤਸ਼ਾਹ ਜੀ ਦਾ ਭਾਣਾ ਉਸ ਦਿਨ ਜਿੱਦਣ ਇਹ ਗਿਆਨ ਆਉਂਦੀ ਦੁਕਾਨ ਹੈ ਕਰਿਆਨੇ ਦੀ, ਤੇ ਉਹਦਾ ਨਾਮ ਇਤਿਹਾਸ ਵਿੱਚ ਆਇਆ ਹੈ ਭਾਈ ਬੰਨੋ। ਤੁਸੀਂ ਸਾਰੇ ਜਾਣਦੇ ਹੋ, ਜਿਨ੍ਹਾਂ ਨੇ ਸਤਿਗੁਰ ਪਾਤਸ਼ਾਹ ਜੀ ਨੇ ਜਦੋਂ ਬੀੜ ਲਿਖਵਾਈ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ, ਕਲਮ ਤੇ ਸ਼ਾਹੀ ਦੀ ਜਿਹੜੀ ਸੇਵਾ ਭਾਈ ਬੰਨੋ ਜੀ ਨੇ ਕੀਤੀ ਸੀ। ਬਾਅਦ ਵਿੱਚ ਜਿਹੜੀ ਜਿਲਤ ਬਣਾਉਣ ਦੀ ਸੇਵਾ ਸੀ, ਲਾਹੌਰ ਜਾ ਕੇ ਜਿਲਤ ਬਣਵਾ ਕੇ ਲਿਆਣੀ, ਉਹ ਵੀ ਭਾਈ ਬੰਨੋ ਜੀ ਲੈ ਕੇ ਗਏ ਸਨ। ਤੇ ਇਤਿਹਾਸ ਲਿਖਦਾ ਵੀ ਭਾਈ ਬੰਨੋ ਜੀ ਜਦੋਂ ਵਾਪਸ ਆ ਰਹੇ ਸਨ, ਜਿਲਤ ਕਰਾਉਣ ਗਏ ਤੇ ਵਾਪਸ ਆਏ, ਇੰਨੇ ਸਮੇਂ ਦੌਰਾਨ, ਹਾਲਾਂਕਿ ਅੰਮ੍ਰਿਤਸਰ ਤੋਂ ਲਾਹੌਰ ਜ਼ਿਆਦਾ ਦੂਰੀ ਨਹੀਂ ਹੈ, ਪਰ ਇੰਨੇ ਸਮੇਂ ਦੇ ਅੰਦਰ ਵੀ ਆਪਣੇ ਨਾਲ ਲਿਖਾਰੀ ਲਾ ਕੇ ਉਹਨਾਂ ਨੇ ਇੱਕ ਬੀੜ ਹੋਰ ਲਿਖ ਲਈ, ਜਿਹਨੂੰ ਖਾਰੇ ਵਾਲੀ ਬੀੜ ਆਖਿਆ ਜਾਂਦਾ। ਅੱਜ ਵੀ ਉਹ ਬੀੜ ਕਾਨਪੁਰ ਦੀ ਧਰਤੀ ਤੇ ਗੁਰਦੁਆਰਾ ਹੈ ਜਿੱਥੇ ਉਹ ਬੀੜ ਸੁਸ਼ੋਭਿਤ ਹੈ। ਉਹਦੇ ਅੰਦਰ ਕੁਝ ਰਲਾ ਹੈ, ਕੁਝ ਬਾਣੀ ਐਸੀ ਹੈ ਜਿਹੜੀ ਬਾਅਦ ਵਿੱਚ ਲਿਖੀ ਗਈ, ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਨਹੀਂ ਹੈ, ਇਸ ਕਰਕੇ ਉਹਨੂੰ ਖਾਰੇ ਵਾਲੀ ਬੀੜ ਆਖਿਆ ਜਾਂਦਾ ਹੈ। ਸਤਿਗੁਰ ਪਾਤਸ਼ਾਹ ਜੀ ਨੇ ਜਦੋਂ ਸੇਵਾ ਸਿੱਖ ਦੀ ਲਾਈਏ ਗਏ, ਦੁਕਾਨ ਤੇ ਗਏ, ਜਾ ਕੇ ਬੈਠੇ ਨੇ, ਕੀ ਵੇਖਦੇ ਨੇ? ਕੁਝ ਲੋਕ ਨਾ ਕੁਝ ਲੋਕ ਲੰਘੇ ਲੰਘਦੇ ਜਾ ਰਹੇ ਨੇ, ਕਿਸੇ ਦੀ ਡੈਥ ਹੋਈ ਹੈ ਨਗਰ ਦੇ ਅੰਦਰ, ਤੇ ਜਿਹੜੇ ਜਾ ਰਹੇ ਨੇ ਉਹ ਬੜੀ ਅਡੋਲਤਾ ਦੇ ਅੰਦਰ ਅੱਗੇ ਅੱਗੇ ਸ਼ਬਦ ਪੜ੍ਹਦੇ ਜਾ ਰਹੇ ਨੇ ਬਾਣੀ ਦਾ। ਇਹ ਇਹ ਸਾਡਾ ਨਾ ਸਾਧ ਸੰਗਤ ਪੁਰਾਤਨ ਸਮੇਂ ਤੋਂ ਜਿਹੜੀਆਂ ਚੀਜ਼ਾਂ ਸਾਨੂੰ ਸਤਿਗੁਰ ਨੇ ਦਿੱਤੀਆਂ ਸੀ, ਅਸੀਂ ਸਹਿਜੇ ਸਹਿਜੇ ਉਹਨਾਂ ਚੀਜ਼ਾਂ ਤੋਂ ਬੜੀ ਦੂਰ ਹੋ ਗਏ। ਗੁਰਬਾਣੀ ਇਸ ਕਰਕੇ ਸਤਿਗੁਰ ਨੇ ਸਾਨੂੰ ਦਿੱਤੀ ਸੀ ਤਾਂ ਕਿ ਉਹਦੇ ਤੋਂ ਅਸੀਂ ਜੀਵਨ ਦਾ ਲਾਹਾ ਲੈ ਸਕੀਏ। ਉਹਨਾਂ ਸਮਿਆਂ ਦੇ ਅੰਦਰ ਪ੍ਰਾਣੀ ਘਰ ਵਿੱਚੋਂ ਗਿਆ ਹੈ, ਰਹਿਤ ਮਰਿਆਦਾ ਦੇ ਅੰਦਰ ਬਚਨ ਨੇ, ਪ੍ਰਾਣੀ ਅਗਰ ਸੰਸਾਰ ਤੋਂ ਚੜ੍ਹਾਈ ਕਰ ਗਿਆ, ਉਹਦੇ ਚੜ੍ਹਾਈ ਕਰਦਿਆਂ ਸਾਰ ਘਰ ਵਿੱਚ ਰੋਣਾ ਪਿੱਟਣਾ ਸਿਆਪਾ ਨਹੀਂ ਕਰਨਾ, ਬੈਠ ਕੇ ਚੌਂਕੜੀ ਮਾਰ ਕੇ ਪ੍ਰਾਣੀ ਦੇ ਕੋਲੋਂ ਬੈਠ ਕੇ ਪਾਠ ਕਰਨਾ। ਧਿਆਨ ਦੇਣਾ, ਜਦੋਂ ਘਰ ਦੇ ਜੀ ਪਾਠ ਕਰਦੇ ਹੋਣਗੇ, ਸਾਡੀ ਹਾਲਤ ਪਤਾ ਕੀ ਹੈ? ਇਧਰੋਂ ਚਾਚੀ ਆਈ ਦੋ ਘੰਟੇ ਬਾਅਦ, ਉਹ ਦੂਰੋਂ ਹੀ ਪੱਟਾਂ ਤੇ ਹੱਥ ਮਾਰਦੀ ਤੇ ਉੱਚੀ ਉੱਚੀ ਰੋਂਦੀ। ਜਿਹੜੇ ਚੁੱਪ ਕਰਕੇ ਸ਼ਾਂਤੀ ਨਾਲ ਬੈਠੇ ਹੁੰਦੇ ਨੇ ਉਹਨਾਂ ਨੂੰ ਵੀ ਬਾਣੀ ਨਾਲ ਜੋੜਨ ਦਾ ਮਕਸਦ ਸੀ ਇੱਕ ਸਤਿਗੁਰ ਦਾ, ਭਾਣੇ ਵਿੱਚ ਰਹਿਣਾ, ਰਜ਼ਾ ਵਿੱਚ ਰਹਿਣਾ। ਦੁੱਖ ਸਾਰਿਆਂ ਨੂੰ ਹੈ, ਪਰ ਜਦੋਂ ਤੁਸੀਂ ਪ੍ਰੈਕਟੀਕਲੀ ਉਸ ਚੀਜ਼ ਨੂੰ ਫੇਸ ਕਰੋਗੇ ਨਾ, ਫਿਰ ਸਮਝ ਆਏਗੀ ਵੀ ਹਾਂ ਸਤਿਗੁਰ ਨੇ ਸਾਨੂੰ ਕਿੱਡੀ ਵੱਡੀ ਅਡੋਲਤਾ ਦਿੱਤੀ ਹੈ ਬਾਣੀ ਵਿੱਚੋਂ। ਹੁਣ ਇਹ ਜਦੋਂ ਸਿੱਖ ਲੰਘਦੇ ਜਾ ਰਹੇ ਸਨ, ਕਿਸੇ ਦੀ ਡੈਥ ਹੋਈ ਹੈ ਪਿੰਡ ਵਿੱਚ, ਅੱਗੇ ਅੱਗੇ ਸ਼ਬਦ ਪੜ੍ਹਦੇ ਜਾ ਰਹੇ, ਨਾਲ ਢੋਲਕੀਆਂ ਵੱਜ ਰਹੀਆਂ ਨੇ, ਜਾ ਰਹੇ ਨੇ ਸ਼ਬਦ ਪੜ੍ਹਦੇ। ਤੇ ਭਾਈ ਬੰਨੋ ਨੂੰ ਸਿੱਖ ਕਹਿੰਦਾ ਹੈ ਵੀ ਇਹ ਲੋਕ ਸ਼ਬਦ ਪੜ੍ਹਦੇ ਜਾ ਰਹੇ ਨੇ, ਪਰ ਇੱਕ ਜਿਹੜੀ ਅਰਥੀ ਨਾਲ ਚੁੱਕੀ ਹੋਈ ਏ, ਮੈਨੂੰ ਇਹਨੂੰ ਵੇਖ ਕੇ ਲੱਗਦਾ ਵੀ ਕਿਸੇ ਦੀ ਮੌਤ ਹੋਈ, ਡੈਥ ਹੋਈ ਹੈ, ਪਰ ਇਹ ਸਾਰੇ ਇਹਨਾਂ ਵਿੱਚੋਂ ਕੋਈ ਰੋਣ ਵਾਲਾ ਨਹੀਂ, ਕੋਈ ਵਿਰਲਾਪ ਕਰਨ ਵਾਲਾ ਨਹੀਂ, ਕੋਈ ਕੀਰਨੇ ਪਾਉਣ ਵਾਲਾ ਨਹੀਂ, ਕੋਈ ਸਿਆਪਾ ਕਰਨ ਵਾਲਾ ਨਹੀਂ। ਬੜੀ ਸਹਿਜਤਾ ਵਿੱਚ ਬਾਣੀ ਦੇ ਸ਼ਬਦ ਪੜ੍ਹਦੇ ਹੋਏ ਸਾਰੇ ਜਾ ਰਹੇ ਨੇ।
ਤੇ ਭਾਈ ਸਾਹਿਬ ਭਾਈ ਬੰਨੋ ਸਾਹਿਬ ਜੀ ਕਹਿਣ ਲੱਗੇ, ਬਸ ਇਹ ਹੈ ਸਤਿਗੁਰ ਦੇ ਹੁਕਮ ਦੀ ਅਡੋਲਤਾ। ਧਿਆਨ ਦੇਣਾ, ਇਹ ਹੈ ਗੁਰੂ ਦੇ ਹੁਕਮ ਦੀ ਅਡੋਲਤਾ। ਹਾਲਾਂਕਿ ਇਸ ਸਾਖੀ ਦੇ ਅੰਦਰ ਇਹ ਸ਼ਬਦ ਕਹੇ ਗਏ ਵੀ ਉਸਨੇ ਆਂਦਿਆਂ ਨਾਲ ਸਿੱਖ ਨੂੰ, ਕਿਉਂਕਿ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹਨੇ ਬੇਨਤੀ ਕੀਤੀ ਸੀ, ਸਿੱਖ ਕੋਲੋਂ ਆਇਆ ਤੇ ਉਹਦੇ ਭਾਈ ਬੰਨੋ ਉਹਨਾਂ ਦੇ ਨਾਲ ਬੈਠੇ ਹੋਏ ਸਨ। ਇੰਨੇ ਨੂੰ ਇੱਕ ਹੋਰ ਬੰਦਾ ਆ ਗਿਆ। ਉਹਨੇ ਭਾਈ ਬੰਨੋ ਜੀ ਦੇ ਕੋਲੋਂ ਕੋਈ ਪੈਸੇ ਲੈਣੇ ਸਨ, ਪੈਸੇ ਉਧਾਰ ਮੰਗੇ ਉਹਨਾਂ ਕੋਲੋਂ, ਉਹਨਾਂ ਦੇ ਨਗਰ ਦਾ ਸੀ। ਤੇ ਜਦੋਂ ਭਾਈ ਬੰਨੋ ਜੀ ਪੈਸੇ ਦੇਣ ਲੱਗੇ ਤੇ ਉਹਨਾਂ ਅਰਥੀ ਵੇਖ ਲਈ ਤੇ ਉਹਨਾਂ ਅਰਥੀ ਵੇਖ ਕੇ ਆਖਿਆ ਵੀ ਇਹ ਬੰਦੇ ਕੌਣ ਨੇ ਵੀ ਇੰਨੀ ਸਹਿਜਤਾ ਵਿੱਚ ਜਾ ਰਹੇ ਨੇ? ਕਹਿਣ ਲੱਗੇ ਇਹ ਉਹ ਨੇ ਜਿਨ੍ਹਾਂ ਰੱਬ ਕੋਲੋਂ ਦਾਤ ਲਈ ਸੀ ਤੇ ਉਹਦਾ ਸ਼ੁਕਰਾਨਾ ਕੀਤਾ ਸੀ। ਅੱਜ ਜੇ ਪ੍ਰਮਾਤਮਾ ਨੇ ਦਾਤ ਲਈ ਹੈ ਤੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਬੇਨਤੀ ਕਰਦੇ, ਸ਼ਬਦ ਰੂਪੀ ਬੇਨਤੀ ਕਰਦੇ ਹੋਏ ਜਾ ਰਹੇ ਨੇ। ਕਹਿੰਦੇ ਇਹਨਾਂ ਦੇ ਮਨ 'ਚ ਕੋਈ ਰੰਜ ਨਹੀਂ ਹੁੰਦਾ? ਕਹਿੰਦੇ ਨਹੀਂ। ਕਿਉਂ? ਕਹਿਣ ਲੱਗੇ ਕਿਉਂਕਿ ਜਿੰਦੇ ਕੋਲੋਂ ਚੀਜ਼ ਲਈ ਆ ਉਹਨੂੰ ਵਾਪਸ ਕਰਨ ਦੇਣ ਲੱਗੇ ਮਨ 'ਚੋਂ ਗਿਲਾ ਨਹੀਂ ਕਰਦੇ, ਰੰਜ ਨਹੀਂ ਕਰਦੇ। ਧਿਆਨ ਦੇਣਾ, ਸੱਚ ਇਹ ਹੈ। ਸਤਿਗੁਰ ਨੇ ਬਾਣੀ ਵਿੱਚ ਇਸੇ ਕਰਕੇ ਆਖਿਆ ਨਾ ਬਚਨ, ਪਾਤਸ਼ਾਹ ਕਹਿੰਦੇ ਨੇ ਦੇ ਦੇ ਮੰਗੈ ਸਹਿਸਾ ਗੁਣਾ। ਬੰਦੇ ਦੀ ਫਿਤਰਤ ਹੈ ਨਾ ਵੀ ਦਿੰਦਾ ਹੈ, ਸਤਿਗੁਰ ਦੇ ਚਰਨਾਂ ਦੇ ਵਿੱਚ ਰੁਪਈਆ ਗੋਲਕ ਵਿੱਚ ਪਾਇਆ ਤੇ ਮੰਗ ਹਜ਼ਾਰ, ਤੇ ਫਿਰ ਇੰਨਾ ਹੀ ਨਹੀਂ, ਫਿਰ ਨਾਲ ਕਹਿੰਦਾ ਸ਼ੋਭ ਕਰੇ ਸੰਸਾਰ, ਦੁਨੀਆ ਦੇ ਅੰਦਰ ਮੇਰੀ ਸ਼ੋਭਾ ਵਡਿਆਈ ਹੋਵੇ। ਇਹ ਤੇ ਭਲਾ ਹੋਵੇ, ਥੋੜਾ ਬਹੁਤਾ ਪ੍ਰਚਾਰ ਹੋ ਗਿਆ, ਨਹੀਂ ਤੇ ਅਸੀਂ ਤੇ ਪੱਖੇ ਤੱਕ ਨਹੀਂ ਸੀ ਛੱਡੇ, ਪੱਖਿਆਂ ਤੇ ਲਿਖਵਾਇਆ ਹੁੰਦਾ ਸੀ ਕਿੰਦੀ ਯਾਦ ਵਿੱਚ ਦਿੱਤਾ, ਤਾਂ ਕਿ ਜਦੋਂ ਪੱਖਾ ਵੀ ਗੁਰਦੁਆਰੇ ਲੱਗਾ ਹੋਵੇ ਤੇ ਪਤਾ ਲੱਗ ਜਾਏ ਵੀ ਇਹ ਸਾਡੇ ਘਰ ਵੱਲੋਂ ਦਿੱਤਾ ਗਿਆ। ਸਤਿਗੁਰ ਜੀ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ, ਸਾਹਿਬ ਕਹਿੰਦੇ ਨੇ ਜੋ ਲੇਵੈ ਸੋ ਦੇਵੈ ਨਹੀਂ। ਜਿਵੇਂ ਲੈਂਦਾ ਸਤਿਗੁਰ ਕਹਿੰਦੇ ਨੇ ਉਵੇਂ ਦਿੰਦਾ ਨਹੀਂ। ਖੱਟੇ ਦਮ ਸਹਮੀ, ਸਾਹਿਬ ਕਹਿੰਦੇ ਨੇ ਜਿੰਨਾ ਮਰਜ਼ੀ ਖੱਟ ਲਏ ਸੰਸਾਰ ਵਿੱਚ, ਪਰ ਇਹ ਖੱਟੇ ਹੋਏ ਦਮ, ਦਮ ਦਾ ਮਤਲਬ ਹੈ ਦਮੜੀ, ਧਨ, ਪੈਸਾ। ਦਮ ਦਾ ਮਤਲਬ ਇੱਥੇ ਸਾਹ ਨਹੀਂ ਹੈ। ਦਮ ਜਿੰਨਾ ਮਰਜ਼ੀ ਦਮੜੀਆਂ ਇਕੱਠੀਆਂ ਕਰ ਲਵੇ, ਧਨ ਇਕੱਠਾ ਕਰ ਲਵੇ, ਪਾਤਸ਼ਾਹ ਕਹਿੰਦੇ ਨੇ ਇਸ ਧਨ ਦੇ ਨਾਲ ਸਹਮੀ ਚਿੰਤਾ ਹੀ ਵਧਣੀ ਆਉਂਦੀ, ਉਹ ਚਿੰਤਾ ਤੋਂ ਬਾਹਰ ਨਹੀਂ ਨਿਕਲ ਸਕਦਾ। ਕਿਉਂ? ਕਿਉਂਕਿ ਉਹਨੇ ਲਈ ਹੈ, ਜਿਸ ਢੰਗ ਨਾਲ ਲਈ ਹੈ ਉਸ ਢੰਗ ਨਾਲ ਉਹਨੂੰ ਦੇਣਾ ਨਹੀਂ ਆਇਆ। ਦੇਣਾ ਕਿਉਂ ਨਹੀਂ ਆਇਆ? ਕਿਉਂਕਿ ਉਦਮ ਤੇ ਕਰਦਾ ਹੈ, ਪਰ ਉਦਮ ਕਰਨ ਦੇ ਨਾਲ ਨਾਲ ਹਿਰਦਾ ਖਾਲੀ ਹੈ। ਇਸ ਹਿਰਦੇ ਦੇ ਅੰਦਰ ਬੈਠੇ ਹੋਏ ਇਹਨਾਂ ਸੱਤ ਰੰਨਾਂ ਨੇ ਧਮੱਕੜ ਮਚਾਇਆ, ਰੋਲਾ ਪਾਇਆ ਹੈ। ਇਹ ਨਿਤਾਂ ਪ੍ਰਤੀ ਨਵੀਂ ਨਵੀਂ ਮੰਗ ਰੱਖਦੇ ਨੇ, ਨਿਤਾਂ ਪ੍ਰਤੀ, ਜਿਵੇਂ ਘਰ ਦੇ ਜੀ ਹੁੰਦੇ ਨੇ ਨਾ ਵੀ ਅੱਜ ਮੈਨੂੰ ਆਹ ਚਾਹੀਦਾ, ਅੱਜ ਮੈਨੂੰ ਉਹ ਚਾਹੀਦਾ। ਤੇ ਜਿਹੜਾ ਕਮਾਉਣ ਵਾਲਾ ਹੁੰਦਾ ਹੈ, ਜਿਹਨੇ ਕਮਾਈ ਕਰਨੀ ਹੁੰਦੀ, ਜਿਹਨੂੰ ਪਤਾ ਵੀ ਮੈਂ ਇੰਨਾ ਕਮਾ ਰਿਹਾ ਤੇ ਮੈਂ ਕਿਵੇਂ ਘਰ ਚਲਾਉਣਾ ਹੈ, ਉਹਨੂੰ ਪਤਾ ਹੁੰਦਾ ਹੈ। ਉਹ ਜਦੋਂ ਬਹੁਤੀਆਂ ਖਾਹਿਸ਼ਾਂ ਹੋਣ ਨਾ ਘਰ ਵਿੱਚ, ਉਹ ਵੀ ਫਿਰ ਸੋਚਦਾ ਵੀ ਇਹਨਾਂ ਨੇ ਘਰ ਵਿੱਚ ਰੌਲਾ ਤੇ ਰੋਜ਼ ਪਾਉਂਦੇ ਨੇ, ਪਰ ਇਹਨਾਂ ਨੂੰ ਇੰਨੀ ਨਹੀਂ ਸਮਝ ਵੀ ਮੇਰੀ ਕਮਾਈ ਕਿੰਨੀ ਹੈ, ਮੈਂ ਲਿਆਂਦਾ ਕਿੰਨਾ। ਹੁਣ ਸਤਿਗੁਰ ਜੀ ਇਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਇਹਨਾਂ ਨੂੰ ਕੋਈ ਮਤਲਬ ਨਹੀਂ ਅੰਦਰ ਦੇ ਰੰਨਾਂ ਨੂੰ, ਇਹਨਾਂ ਨੇ ਤੇ ਹਰ ਵੇਲੇ ਸ਼ੋਰ ਪਾਣਾ ਹੈ, ਪਰ ਇਸ ਸ਼ੋਰ ਨੂੰ ਉਹੀ ਰੋਕ ਸਕਦਾ ਹੈ ਜਿਹਦੇ ਅੰਦਰ ਸਤਿਗੁਰ ਦੀ ਬਾਣੀ ਦਾ ਗਿਆਨ ਹੋਏਗਾ। ਕਿਉਂਕਿ ਇਹਨਾਂ ਅੱਖਾਂ ਨੂੰ ਤੁਸੀਂ ਉਦੋਂ ਹੀ ਵਰਜ ਸਕਦੇ ਹੋ ਜਦੋਂ ਬਾਣੀ ਪੜ੍ਹੀ ਹੋਏਗੀ। ਇਹ ਸ਼ਬਦ ਸਤਿਗੁਰ ਦੇ ਕੀ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਅਸੀਂ ਤੇ ਕਿਆਸ ਦੂਜਿਆਂ ਨੂੰ ਦੇਖ ਕੇ ਲਾਉਂਦੇ ਹਾਂ। ਸਭ ਕਹਿੰਦੇ ਨੇ ਦੂਜਿਆਂ ਨੂੰ ਦੇਖ ਕੇ ਨਹੀਂ, ਤੂੰ ਆਪਣੇ ਆਪ ਨਾਲ। ਕੋਈ ਐਸੀ ਚੀਜ਼ ਨਹੀਂ ਜਿਹੜੀ ਸਤਿਗੁਰ ਨੇ ਦੂਜੇ ਤੇ ਛੱਡੀ ਹੋਵੇ। ਪਾਤਸ਼ਾਹ ਕਹਿੰਦੇ ਨੇ ਜੇ ਬਾਣੀ ਦੇ ਅੰਦਰੋਂ ਪੜ੍ਹ ਰਹੇ ਹੈ, ਤੇਰੇ ਕੰਨ ਨੇ ਇਹ ਨਿੰਦਾ ਸੁਣਨ ਦੀ ਇੱਛਾ ਰੱਖਦੇ ਨੇ, ਤੂੰ ਬਾਣੀ ਪੜ੍ਹਦਿਆਂ ਹੋਇਆਂ ਇਹਨਾਂ ਨੂੰ ਹੀ ਸਮਝਾ ਲੈ। ਇਹ ਸ਼ਰਵਣੋ ਮੇਰਿਓ ਸਾਚੈ ਸੁਣਨੇ ਨੂੰ। ਤੇ ਜਦੋਂ ਕੋਈ ਨਿੰਦਾ ਕਰਨ ਵਾਲਾ, ਅਸੀਂ ਦੂਜਿਆਂ ਨੂੰ ਕਹਿ ਜ਼ਰੂਰ ਦਿੰਦੇ ਹਾਂ ਫਲਾਣਾ ਬੜੀ ਨਿੰਦਾ ਕਰਦਾ ਹੈ, ਤੇ ਮਾਫ ਕਰਨਾ ਜਿਹੜਾ ਨਿੰਦਾ ਕਰ ਰਿਹਾ ਸੀ ਉਹਦੇ ਕੋਲੋਂ ਬੈਠ ਕੇ ਨਿੰਦਾ ਸੁਣ ਕੌਣ ਰਿਹਾ ਸੀ? ਮੈਂ ਹੀ ਸੁਣ ਰਿਹਾ ਸੀ ਨਾ। ਤੇ ਜੇ ਮੈਂ ਹੀ ਉਹਦੇ ਕੋਲੋਂ ਨਹੀਂ ਬੈਠਾਂਗਾ ਕਿਵੇਂ ਕਰ ਲੇਗਾ? ਸਤਿਗੁਰੂ ਜੀ ਇਸੇ ਕਰਕੇ ਕਹਿੰਦੇ ਨੇ ਭਾਈ ਇਹਨਾਂ ਰੰਨਾਂ ਨੂੰ ਜੇ ਚੁੱਪ ਕਰਾਣਾ ਹੈ ਤੇ ਜਿਵੇਂ ਉਹ ਪ੍ਰਮਾਤਮਾ ਤੈਨੂੰ ਦਾਤਾਂ ਦਿੰਦਾ ਹੈ ਉਵੇਂ ਉਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਦੇਣਾ ਵੀ ਸਿੱਖ ਲੈ। ਧਿਆਨ ਦੇਣਾ, ਇਸ ਦੇਣ ਦੀ ਬਿਰਤੀ ਦੇ ਨਾਲ ਕੀ ਹੋਏਗਾ? ਜਿਹੜੀਆਂ ਦਾਤਾਂ ਤੂੰ ਸੰਸਾਰ ਵਿੱਚੋਂ ਇਕੱਠੀਆਂ ਕਰ ਰਿਹਾ ਉਦਮ ਦੇ ਨਾਲ, ਤੈਨੂੰ ਇਹਨਾਂ ਦੇ ਵਿੱਚ ਸੰਤੋਖ ਵਿੱਚ ਸਹਿਜ ਵਿੱਚ ਵਿਚਰਨਾ ਦੇ ਵਿੱਚ ਹੋਏਗਾ। ਕਿਉਂ? ਕਿਉਂਕਿ ਤੇਰੇ ਕੋਲੋਂ ਉਹ ਗਿਆਨ ਹੈ, ਤੇਰੇ ਕੋਲੋਂ ਉਹ ਕਸਵੱਟੀ ਹੈ, ਤੇਰੇ ਕੋਲੋਂ ਉਹ ਵਿਚਾਰ ਹੈ ਜਿਹਦੇ ਨਾਲ ਤੂੰ ਆਪਣੇ ਅੰਦਰ ਦੀਆਂ ਇਹਨਾਂ ਰੰਨਾਂ ਨੂੰ, ਸੱਤੀ ਰੰਨੀ ਘਰੇ ਸਿਆਪਾ ਰੋਵੈਂ ਕੂੜੀ ਕੰਮੀ, ਉਹਨਾਂ ਨੂੰ ਤੂੰ ਚੁੱਪ ਕਰਾ ਸਕਣਾ ਹੈ। ਸਭ ਕਿਰਪਾ ਕਰਨ, ਬਖਸ਼ਿਸ਼ ਕਰਨ। ਜਿਵੇਂ ਬੱਚਾ ਰੋਂਦਾ ਹੈ, ਬੰਦੇ ਕੋਲੋਂ ਜੁਗਤ ਹੁੰਦੀ ਉਹਨੂੰ ਚੁੱਪ ਕਰਾਉਣ ਦੀ, ਸਤਿਗੁਰ ਕਹਿੰਦੇ ਨੇ ਇਸੇ ਤਰ੍ਹਾਂ ਜਦੋਂ ਇਹ ਅੰਦਰੋਂ ਸ਼ੋਰ ਮਚਾਉਂਦੀਆਂ ਨੇ, ਇਹਨਾਂ ਨੂੰ ਚੁੱਪ ਕਰਾਉਣ ਦੀ ਜੁਗਤ ਇੱਕੋ ਹੀ ਹੈ, ਉਹ ਹੈ ਰੱਬੀ ਗਿਆਨ, ਪ੍ਰਮਾਤਮਾ ਦੇ ਗੁਣ। ਸਭ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚੋਂ ਬਖਸ਼ ਦੇਣ। ਹੋਈਆਂ ਗਲਤੀਆਂ ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹਿਲਾ।